ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ ਫਿਰ ਹੋਰ ਆਪਾਂ ਕਰਦੇ ਆਂ ਸਰਕਾਰ ਹਾਂ ਫਿਰ ਬਾਅਦ ਵਿੱਚ ਜੋ ਸਰਕਾਰ ਦਵਾਵੂਗਾ ਉਹ ਹੌਲੀ ਹੌਲੀ ਹੱਲ ਹੋ ਜਾਵੇਗਾ ਹਾਂ ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ ਤੇੜੜਾ ਵਾਲਿਆਂ ਨੂੰ ਵੀ ਦਵਾਵਾਂਗੇ ਕੋਈ ਇਹ ਤਾਂ ਅਸੀਂ ਹਲੇ ਆਪਦੇ ਕੋਲੋਂ ਜਿਹੜੇ ਵਿਚਾਰੇ ਜਮਾ ਹੀ ਉਹ ਹੋ ਗਏ ਨਾ ਮੈਂ ਆਪਦੇ ਕੋਲੋਂ ਕਰਦੀਆਂ ਅਰਜੀ ਇਸ ਵਾਰ ਨਹੀਂ ਸਾਡੀ ਦਫਤਰ ਜੇ ਇਹੀ ਸਤਿ ਸ਼੍ਰੀ ਅਕਾਲ ਜੀ ਸਤਿ ਇਹਨਾਂ ਦਾ ਵੀ ਚਲੋ ਕੋਈ ਨਹੀਂ ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਧੱਕਣ ਜੋਗਾ ਕਰ ਦਿੰਨੇ ਆਂ ਛੜ ਛੁੱਡ ਪਾ ਲੋ ਲਿਆਰ ਛੜਾ ਹਲਵਾਤ ਕਰੋ ਆਵੋ ਆਪਦਾ ਕੰਮ ਛੱਤ ਬਣਾਓ ਤੇ ਮਾਤਾ ਜੀ ਫਿਰ ਆਪਾਂ ਸਤਜੀ ਬੀਬੀ ਜੀ ਵੀ ਉਹ ਪਰਸਾ ਕਹਦੇ ਆਪਾਂ ਫੈਲ ਬਿਲਕੁਲ ਭਰ ਸਕਦੇ ਆ ਨਹੀਂ ਹੈ ਜੀ ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ ਇਹ ਮੈਂ ਆਪਦੇ ਕੋਲ ਦਿੱਤੇ ਆ ਹਾਂ ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ ਤੁਹਾਨੂੰ ਉਹ ਵੀ ਫਾਇਦਾ ਮਿਲੂਗਾ ਕਾਰ ਵੱਲੋਂ ਆਊਗਾ ਉਹ ਅਲੱਗ ਹੈ ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਆ ਰਿਪੇਅਰਲੀ ਇਹਨੂੰ ਹੈਲਪ ਕਰ ਦਿੰਨੇ ਆ ਆ ਜਾ ਫਿਰ ਆ ਜਾ ਬੀਬੀ ਜੀ ਆ ਜਾ ਬੀਬੀ ਹੱਲ ਫੜ ਇਹਨੂੰ ਕਰਾ ਇਹਨੂੰ ਸਹੀ ਠੀਕ ਕਰਵਾ ਲਓ ਠੀਕ ਹੈ ਸਕੀਮ ਚ ਭਰਦੇ ਹੋ ਤੁਸੀਂ ਉਹਦੇ ਚ ਵੀ ਭਰਾਵਾਂਗੇ ਤੇਰਾ ਕੁਝ ਤੇਰਾ ਕਰਾ ਜੂਗੇ ਮੰਤਰੀ ਸਾਹਿਬ ਤੁਹਾਨੂੰ ਆਪਦੇ ਕੋਲ ਦੇ ਦੇ ਠੀਕ ਹੈ ਮੈਂ ਨਾ ਪਹਿ ਜਾਂਦਾ ਕੱਚਾ ਮਕਾਨ ਹੈ ਮੈਂ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ ਇੱਕ ਵਾਰੀ ਤੂੰ ਸੂਤ ਕਰਾ ਲੈਣ ਠੀਕ ਹੈ ਇੱਕ ਵਾਰੀ ਰਿਪੇਅਰ ਕਰਾ ਲੈ ਰਿਪੇਅਰ ਕਰਾ ਲੈ ਇੱਕ ਇੱਕ ਦੀ ਛੱਤ ਡੇੜ ਕੇ ਨਾ ਤਾਂ ਦਾ ਸ਼ੈੱਡ ਪਾ ਲੈ ਫੇ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਡਰ ਹਾਂ ਤਾਂ ਡਰ ਤਾਂ ਜੇ ਉ ਤਾਂ ਹੀ ਚੱਕਣੀ ਮਿਲਦੇ ਉਹਨਾਂ ਦੇ ਨਾਲ ਕਰਨੀ ਪੈਣੀ ਐ ਤੂੰ ਚਲੋ ਫਿਰ ਆ ਜੀ ਹਾਂ ਤੋ ਮੋਟਰਸਾਈਕਲ ਵੀ ਇੱਥੇ ਖੜ੍ਹੀ ਸੀ ਬਹੁਤ ਡਿੱਗ ਗਿਆ ਉਹ ਨਾ ਲਿਖਿਆ ਵਾ ਜਿਹਦੇ ਚ ਉਹ ਆਵਾਜ਼ ਫਾਰਮ ਭਰੇ ਨਾ ਫਾਰਮ ਭਰੇਗੇ ਨਾ ਫਾਰਮ ਭਰੇਗੇ ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਨੇ ਆ ਅੱਛਾ ਜੀ ਤੁਸੀਂ ਇੱਕ ਵਾਰੀ ਆਪ ਦਾ ਇੱਥੇ ਸ਼ੱਡ ਸ਼ੱਡ ਪਵਾ ਲਓ ਪਾ ਲਓ ਤਾਂ ਮੈਂ ਵੈਸੇ ਆਪਦੇ ਕੋਲੋਂ ਦੇ ਆਈਆਂ ਹਾਂ ਹਾਂ ਕੋਲੋਂ ਦੇ ਰਹੇ ਮੰਤਰੀ ਕਿੱਧਰ ਕੋਲੋਂ ਦੇ ਜਾਂਦੇ ਆ ਜੀ ਅੱਛਾ ਜੀ ਕੋਈ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ ਉਹਨਾਂ ਚਿਰ ਤੁਸੀਂ ਆਪ ਦਾ ਸਿਰ ਟੱਕ ਕਰ ਲਓ ਹਾਂ ਉਹ ਕਾਲੇ ਦਾ ਉਹੀ ਹੈ ਅੱਛਾ ਕਾਲੇ ਜੀ ਬੇਟਾ ਦੱਸ ਛੋਟੇ ਕਿ ਬੇਟਾ ਜੀ ਛੋਟੀ ਅੱਛਾ ਜੀ ਦਾ ਸੁੱਤਾ ਹੀ ਰਹਿਣਾ ਹਾਂ ਜੀ ਇਹਨਾਂ ਨੂੰ ਹੈਲਪ ਕਰਨੀ ਸੀ ਨਾਲ ਫਿਰ ਇੱਥੇ ਫੜਾ ਦਿੰਨੇ ਹਾਂ ਹਾਲੋ ਬੇਟਾ ਉਹ ਲੈ ਲੈ ਬੱਚੇ ਕੋਈ ਨਹੀਂ ਉਹ ਆਪਾਂ ਉਹ ਆਪਦਾ ਤੁਸੀਂ ਇੰਤਜ਼ਾਮ ਕਰ ਲਓ ਕਹਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਜੀ ਹਾਂ ਕਰਦੇ ਹਾਂ ਠੀਕ ਹੈ ਕੇਰਾ ਟੈਂਪਰੇਲੀ ਉਹ ਬਾਈ ਨੂੰ ਕਹਦੇ ਮੈਂ ਫਾਲੋ ਕਰਾ ਜੀ ਮੇਰੀ ਗੱਲ ਕਰਾ ਹਾਂ ਜੀ ਸੋਹਣ ਮੈਡਮ ਵੀ ਕਰੋ ਸੱਚੀ ਗੱਲ ਹੈ ਹੁਣ ਸਰਦੀ ਦੀ ਕਿਥੇ ਵੜਨਗੇ ਵਿਚਾਰੇ ਹੋਰ ਹਾਲੋ ਫੜ ਜਿਵੇਂ ਉਹ ਪਾਇਆ ਸ਼ੈੱਡ ਹੋਂਵੇਂ ਪਾ ਲਓ ਬਾਕੀ ਨਾ ਇਹ ਨਹੀਂ ਕਰਦੇ ਮਾਲਕ ਫਾਈਲ ਭਰਦਾ ਹਾਂਜੀ ਫਾਇਲ ਵੀ ਭਰਾਂਗੇ ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਫਾਇਲ ਤਾਂ ਮੈਡਮ ਭਰੀ ਹੋਈ ਹੈ ਭਰੀ ਹੈ ਨਾ ਉਹ ਵੀ ਆ ਜਾਣਗੇ ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ ਬਹਿਣ ਜੋਗੇ ਹੋ ਜੋ ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਣੀ ਉਹ ਵੀ ਆਊਗੀ ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ ਹਾਲੋ ਫੜੋ ਇਹ ਪਵਾਓ ਸ਼ੈੱਡ ਆਪਦਾ ਠੀਕ ਹੈ ਹੂੰ ਇੱਕ ਕਰੀ ਨਾ ਉਹ ਕਰ ਲਓ ਸੈਟ ਅਪ ਹੋ ਜੂਗਾ ਹਾਂ ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ ਤੇ ਆਉਂਦੀ ਕਿਸ਼ਤ ਟਾਈਮ ਲੱਗੇ ਨਾ ਸਰਕਾਰ ਦਾ ਪ੍ਰੋਸੀਜਰ ਥੋੜਾ ਲੱਗਦਾ ਸੈਟ ਪੁੱਛ ਰਹੀ ਸੀ 100 ਰੁਪਏ ਮੰਗਦੇ ਨਹੀਂ ਮੰਗਦੇ 15 ਰੁਪਏ 15 ਦਾ ਪਾ ਲਓ ਨਾ ਸਾਰਾ ਨਾ ਕਵਰ ਕਰੋ ਉਸ ਤੋਂ ਉਹ ਕਰੀਓ ਪਾ ਲਓ ਹਾਂ ਹਾਂ ਪਾਸੇ ਸਾਰਾ ਹੋਇਆ ਪਿਆ ਅੱਛਾ ਸਤਿ ਸ੍ਰੀ ਅਕਾਲ ਕੋਈ ਨਹੀਂ ਮਤਲਬ ਕਰਦੇ ਅੱਗੇ ਵੀ ਤੁਸੀਂ ਕਿ ਕਿਤਾ ਸੀ ਕੱਲ ਪਾਸੇ ਦੇਵਾਂਗੀ ਤੇ ਰਮੜ ਆ ਜੀ ਤਾਂ ਮਕਾਂ ਹਾਂ ਦੇ ਦੇ ਨਾ ਮੇਰੇ ਨਹੀਂ ਮੇਰੇ ਤੋਂ ਆਲਾ ਅਰਸ਼ ਦੇਬਾ ਆਲਾ ਫੜ ਕਰ ਆਬ ਦਾ ਤੁਸੀਂ ਮਕਾਨ ਮੜਾ ਫੇ ਬਣਾਓ ਮੈਂ ਨਹੀਂ ਬਣਾਉਂਦੀ ਤੂੰ ਤੇਰੇ ਕੋਲ ਮੁੰਡੇ ਮੇਰੇ ਕੋਲ ਕੋਈ ਨਹੀਂ ਹੈਗਾ ਮੈਂ ਤਾਂ ਸੰਗਲ ਜੇੜੀ ਨਾ ਉਹ ਸੈਤਾਨੀ ਹੈ ਨਾ ਕੋਈ ਸਰਕਾਰ ਤੋਂ ਹੋ ਜਾਈ ਨਹੀਂ ਇਹ ਤੁਹਾਨੂੰ ਐਮਰਜੈਂਸੀ ਵਾਸਤੇ ਐਮਰਜੈਂਸੀ ਵਾਸਤੇ ਆਬ ਦਾ ਹੱਲ ਲਗਾ ਠੀਕ ਹੈ ਕੋਈ ਨਹੀਂ ਮੇਰੇ ਸੱਤ ਤੋਂ ਵੀ ਆਉਂਦਾ ਪਾਣੀ ਚਾਹੀਦਾ ਪਾਣੀ ਕੱਲੋਂ ਐਪ ਕਰਦੀ ਮਾਤਾ ਦੀ ਇਹ ਕਰਕੇ ਕਰਨੀ ਜਾਂਦਾ ਕੱਲ ਨਹੀਂ ਕੋਈ ਨਾ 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 ਪ੍ਰਾਮਤਿਵਾਸ ਯੋਜਨਾ ਸਪੋਰਟ ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ ਖੜੇ ਦਾ ਨਾਮ ਇਹ ਨੀਚੀ ਦੀ ਵਿੱਚ ਹੀ ਜਾਣ ਰਹੀ ਦੀ ਹਾਂ ਕਰਕੇ ਆ ਵੀ ਤੁਸੀਂ ਥੱਲੇ ਨਾ ਆ ਜਿਓ ਆਪਦੀ ਜਾਨ ਤੇ ਪਿਆਰੀ ਮੈਨੂੰ ਹੀ ਚਾਹੀਦਾ ਵੀ ਆ ਕੇ ਨੱਡੇ ਦੋ ਸਾਰੀ ਸਰਰਾਤ ਲੱਗੀ ਰਹਿੰਦੀ ਪਾਣੀ ਕੱਟ ਰਹੀ ਹੈ 15ਵੇਂ 15 ਨਾਲ ਲੱਗੇ ਮੇ ਰੋੜਾ ਕਿ ਕਰਵਾਣਾ ਪਵਾ ਦੇ ਮਾਤਾ ਪਵਾ ਦੇ ਸ਼ਟ ਪਵਾ ਦੇ ਬਣਾ ਦੇ ਇੱਕ ਹੀ ਬਣਾ ਦੋ ਮੈਂ ਤਾਂ ਬਸ ਉਹ ਹੀ ਹੋ ਕੇ ਰਹਿ ਜਾਏ ਕੋਈ ਨਹੀਂ ਕਬਰਾਂ ਦੇ ਚੱਕ ਵਧੀਆ 15 ਮੈਂ 15 ਤੇ ਆਪਾਂ ਇਹ ਕਰਦੇ ਜੀ ਜਿਹੜਾ ਮਲਵਾ ਸਿੱਟਦੇ ਪਏ ਨੇ ਉਹ ਮਲਵਾ ਪਵਾ ਦਿੰਨੇ ਇੱਥੇ ਹਾਂ ਐਂ ਕਰ ਲਾ ਹਾਂ ਇਹਦੇ ਇੱਕ ਕੰਧ ਕਢਾ ਕੇ ਉੱਪਰ ਸ਼ੈੱਡ ਪਵਾ ਕੇ ਤੇ ਉਹ ਸਾਹਮਣੇ ਇੱਟਾਂ ਵਰਤੀਆਂ ਜਾਣੀਆਂ ਇਹ ਹੀ ਵਰਤੀਆਂ ਜਾਣੀਆਂ ਹਾਂ ਵੀ ਕਿਹੜਾ ਇੱਕ ਬਚਾਅ ਹੋ ਜਾਊਗਾ ਜੀ ਉਹ ਪਈ ਆਪਾਂ ਪਿਛਲੇ ਮਹੀਨੇ ਕਰਵਾ ਦਿੰਨੇ ਮਾਤਾ ਕੋਈ ਇੱਟਾਂ ਪੱਥਰ ਸੀਮੈਂਟ ਦੇ ਦਾ ਮਤਲ ਲੈ ਕੇ ਦੇ ਕੇ ਨਾ ਉੱਤੇ ਛੱਤ ਪਾ ਦੇ ਇੱਕ ਕਰ ਬਸ ਠੀਕ ਹੈ ਸਰ ਹਾਂ ਚਾਦਰਾਂ ਹੀ ਪੈ ਜਾਣ ਠੀਕ ਹੈ ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ ਫਿਰ ਹੋਰ ਆਪਾਂ ਕਰਦੇ ਆਂ ਸ਼ਿਕਾਇਤ ਹਾਂ ਫਿਰ ਬਾਅਦ ਵਿੱਚ ਜੋ ਸਰਕਾਰ ਦਵਾਊਗਾ ਹੌਲੀ ਹੌਲੀ ਹੱਲ ਹੋ ਜਾਵੇ ਹਾਂ ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ ਤਰੇੜਾ ਵਾਲਿਆਂ ਨੂੰ ਵੀ ਦਵਾਵਾਂਗੇ ਕੋਈ ਨਹੀਂ ਇਹ ਤਾਂ ਅਸੀਂ ਹਲੇ ਆਪਦੇ ਕੋਲੋਂ ਜਿਹੜੇ ਵਿਚਾਰੇ ਜਮਾ ਹੀ ਉਹ ਹੋਗੇ ਨਾ ਮੈਂ ਆਪਦੇ ਕੋਲੋਂ ਕਰਦੀਆਂ ਹਾਂ ਅਰਜੀ ਇਸ ਵਾਰ ਨਹੀਂ ਸਾਡੇ ਰਿਕਾਰਡ ਜੇ ਇਹੀ ਸਤਿ ਸ਼੍ਰੀ ਅਕਾਲ ਜੀ ਸਤਿ ਇਹਨਾਂ ਦਾ ਵੀ ਚਲੋ ਕੋਈ ਨਹੀਂ ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ ਛੱਡ ਛੁੱਡ ਪਾ ਲਓ ਲਿਆਰਛ ਫੜਾ ਹਾਲੋ ਬੱਤ ਕਰਵਾਉ ਉਹ ਆਪਦਾ ਕੰਮ ਛੱਤ ਬਣਾਓ ਮਾਤਾ ਜੀ ਕਰ ਆਪਾਂ ਸੱਚ ਬੀਬੀ ਜੀ ਵੀ ਉਹ ਪਰਸਾ ਕਰਦੇ ਆਪਾਂ ਫਾਈਲ ਬਿਲਕੁਲ ਪਰਸ ਸਕਦੇ ਆ ਜੀ ਇਹ ਤਾਂ ਮੈਡਮ ਉਹ ਪਰ ਨਹੀਂ ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ ਇਹ ਮੈਂ ਆਪਦੇ ਕੋਲ ਦਿੱਤੇ ਆ ਤੁਹਾਨੂੰ ਦੇ ਰਹੇ ਹਾਂ ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ ਤੁਹਾਨੂੰ ਉਹ ਵੀ ਫਾਇਦਾ ਮਿਲੂਗਾ ਕਾਰ ਵੱਲੋਂ ਆਊਗਾ ਉਹ ਅਲੱਗ ਠੀਕ ਹੈ ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਹਾਂ ਬੇਰਲੀ ਇਹਨੂੰ ਹੈਲਪ ਕਰ ਦਿੰਦੇ ਆ ਆ ਜਾ ਫਿਰ ਆ ਜਾ ਬੀਬੀ ਜੀ ਆ ਜਾ ਬੀਬੀ ਹੱਲਾ ਫੜ ਕਰਾ ਨੂ ਸਹੀ ਠੀਕ ਕਰਵਾ ਲਓ ਠੀਕ ਹੈ ਸਕੀਮ ਖਾਓ ਭਰਦੇ ਹੋ ਤੁਸੀਂ ਉਹਦੇ ਚ ਵੀ ਭਰਾਵਾਂਗੇ ਤੇਰਾ ਭਰਾ ਲੱਗੇ ਮੰਤਰੀ ਸਾਹਿਬ ਤੈਨੂੰ ਆਪਦੇ ਕੋਲ ਦੇ ਦੇ ਠੀਕ ਹੈ ਮੈਂ ਨਾ ਪਹਿ ਜਾਂਦਾ ਕੱਚਾ ਮਕਾਨ ਹੈ ਮੈਨੇ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ ਠੀਕ ਹੈ ਇੱਕ ਵਾਰੀ ਰਿਪੇਅਰ ਕਰਾ ਲਾ ਰਿਪੇਅਰ ਕਰਾ ਲਾ ਇੱਕ ਇੱਕ ਦੀ ਛੱਤ ਦੇੜ ਕੇ ਨਾ ਤਾਂ ਦਾ ਸ਼ੈੱਡ ਪਾਲਾ ਫੇ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਟਾਰ ਹਾਂ ਤਾਂ ਟਾਰ ਜੇ ਉ ਤਾਂ ਹੀ ਟੱਕਣੀ ਮਿਲਦੇ ਉਹਨਾਂ ਦੇ ਨਾਲ ਕਰਨੀ ਪੈਣੀ ਐ ਤੂੰ ਚਲੋ ਫਿਰ ਹਾਂ ਜੀ ਹਾਂ ਤਾਂ ਮੋਟਰਸਾਈਕਲ ਵੀ ਇੱਥੇ ਖੜਾ ਸੀ ਉਹ ਤਾਂ ਡਿੱਗ ਗਿਆ ਉਹ ਨਾਲ ਲਿਖਿਆ ਵਾ ਜਦੋਂ ਚ ਉਹ ਤੁਸੀਂ ਵੀ ਫਾਰਮ ਭਰੇ ਨਾ ਫਾਰਮ ਭਰੇਗੇ ਨਾ ਫਾਰਮ ਭਰੇਗੇ ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਦੇ ਆ ਅੱਛਾ ਜੀ ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੱਡ ਸ਼ੱਡ ਪਵਾ ਲਓ ਹਾਂ ਲਓ ਤਾਂ ਮੈਂ ਵੈਸੇ ਆਪਦੇ ਕੋਲੋਂ ਦੇ ਆਈਆਂ ਹਾਂ ਹਾਂ ਕੋਲੋਂ ਦੇ ਦੇ ਮੰਤਰੀ ਕਿਉਂਕਿ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ ਉਹਨਾਂ ਚਿਰ ਤੁਸੀਂ ਆਪਦਾ ਸਿਰ ਟੱਕ ਕਰ ਲਓ ਹਾਂ ਉਹ ਕਾਲੇ ਦਾ ਉਹੀ ਹੈ ਅੱਛਾ ਕਾਲੇ ਦਾ ਜੀ ਬੇਟਾ ਦੱਸ ਛੋਟੇ ਕਿ ਬੇਟਾ ਜੀ ਛੋਟੀ ਅੱਛਾ ਜੀ ਰੁਤ ਤਾਈ ਰਹਿਣਾ ਹਾਂ ਜੀ ਇਹਨਾਂ ਨੂੰ ਹੈਲਪ ਕਰਨੀ ਸੀ ਹੁਣ ਫੜ ਇੱਥੇ ਫੜਾ ਦਿੰਨੇ ਹਾਂ ਹਲ ਬਟਾ ਉਹ ਲੈ ਲੈ ਬੱਚੇ ਕੋਈ ਨਹੀਂ ਉਹ ਆਪਦਾ ਤੁਸੀਂ ਇੰਤਜ਼ਾਮ ਕਰ ਲਓ ਕਹਿੰਦੇ ਆਪਾਂ ਫਾਈਲ ਲੈਦਾ ਭਰੀ ਆ ਜੀ ਹਾਂ ਕਰਦੇ ਹਾਂ ਠੀਕ ਹੈ 11 ਟੈਂਪਰੇਲੀ ਉਹ ਬਾਈ ਨੂੰ ਕਹਿੰਦੇ ਮੈਂ ਫੋਨ ਕਰਾ ਮੇਰੀ ਗੱਲ ਕਰਾਓ ਹਾਂ ਜੀ ਸਰ ਮੈਡਮ ਦੀ ਕਰੋ ਸੱਚੀ ਗੱਲ ਹੈ ਹੁਣ ਸਰਦੀ ਦੀ ਕਿੱਥੇ ਵੜਨਗੇ ਵਿਚਾਰੀ ਹੋਰ ਹਲ ਫੜ ਜਿਵੇਂ ਉਹ ਪਾਇਆ ਸ਼ੈੱਡ ਹੋਂਵੇਂ ਪਾ ਲਓ ਬਾਕੀ ਨਾ ਇਹ ਨਹੀਂ ਕਰਦੇ ਮਾਲੇ ਫਾਈਲ ਭਰਦਾ ਹੈ ਹਾਂਜੀ ਫਾਈਲ ਭਰੀ ਫਾਈਲ ਵੀ ਭਰ ਦਾਂਗੇ ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਪਈ ਤਾਂ ਮੈਡਮ ਭਰੀ ਹੋਈ ਹੈ ਭਰੀ ਹੈ ਨਾ ਉਹ ਵੀ ਆ ਜਾਣਗੇ ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ ਬਹਿਣ ਜੋਗੇ ਹੋ ਜੋ ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਣੀ ਉਹ ਵੀ ਆਊਗੀ ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ ਹਾਲੋ ਫੜੋ ਇਹ ਪਵਾਓ ਸ਼ੈੱਡ ਆਪਦਾ ਠੀਕ ਹੈ ਹੂੰ ਇੱਕ ਕਰੀਦਾ ਉਹ ਕਰ ਲਓ ਸੈਟ ਅਪ ਹੋ ਜੂਗਾ ਹਾਂ ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ ਇੱਕ ਕਰੀ ਆਉਂਦੀ ਕਿਸ਼ਤ ਟਾਈਮ ਲੱਗ ਜਾਣਾ ਸਰਕਾਰ ਦਾ ਪ੍ਰੋਸੀਜਰ ਥੋੜਾ ਲੱਗਦਾ ਸਹੀ ਸੈਟ ਪੁੱਛ ਰਹੇ ਕਿ 2000 ਰੁਪਏ ਮੰਗਦੇ ਨਹੀਂ ਮੰਗਦੇ 13 15 ਮਹੀਨੇ ਦਾ ਪਾ ਲਓ ਨਾ ਸਾਰੇ ਨਾਂ ਕਵਰ ਕਰ ਹੂੰ ਉਸ ਤੋਂ ਉਹ ਕਰੀਓ ਪਾ ਲਓ ਹਾਂ ਹਾਂ ਸਭ ਪਾਸੇ ਸਾਰਾ ਹੋਇਆ ਪਿਆ ਹੈ ਅੱਛਾ ਸਤਿ ਸ੍ਰੀ ਅਕਾਲ ਕੋਈ ਨਹੀਂ ਮਤਲਬ ਕਾਪ ਦੇ ਅੱਗੇ ਵੀ ਤੁਸੀਂ ਕਿ ਕਿਤਾ ਸੀ ਕਿ ਪਾਸੇ ਦੇਵਾਂਗੀ ਤੇ ਰਮਣ ਆ ਜੀ ਤਾਂ ਮਕਾਂ ਹਾਂ ਦੇ ਦੇ ਨਹੀਂ ਮਿਲੇ ਨਹੀਂ ਮੇਰੇ ਤੋਂ ਅੱਲਾ ਹਰਸ਼ ਦੇ ਅੱਲਾ ਫੜੋ ਜੀ ਕਰਾਵਦਾ ਤੁਸੀਂ ਮਕਾਨ ਮੜਾ ਫੇ ਬਣਾਓ ਮੈਂ ਨਹੀਂ ਬਣਾਉਂਦੀ ਤੂੰ ਤੇਰੇ ਕੋਲ ਮੁੰਡਾ ਮੇਰੇ ਕੋਲ ਕੋਈ ਨਹੀਂ ਹੈਗਾ ਮੈਂ ਤਾਂ ਸੰਗਲ ਜੇੜੀ ਨਾ ਉਹ ਸੈਤਾਨੀ ਹੈ ਨਾ ਕੋਈ ਸਰਕਾਰ ਤੋਂ ਉਹ ਜੇ ਆਈ ਨਹੀਂ ਇਹ ਤੁਹਾਨੂੰ ਐਮਰਜੈਂਸੀ ਵਾਸਤੇ ਐਮਰਜੈਂਸੀ ਵਾਸਤੇ ਆਪਦਾ ਹੱਲ ਕਰਾ ਠੀਕ ਹੈ ਕੋਈ ਨਹੀਂ ਕੋਈ ਆ ਨਹੀਂ ਮੇਰੇ ਸਬ ਤੋਂ ਵੀ ਆਉਂਦਾ ਪਾਣੀ ਥੱਲੇ ਪਉਂਦੇ ਕੱਲੋ ਐਂਪ ਕਰਦੀ ਮਾਤਾ ਦੀ ਹਾਂ ਇਹ ਕਰਕੇ ਕਰਨੀ ਕਰਨ ਜਾਂਦਾ ਹੈ ਕਰਕੇ ਨਹੀਂ ਕਰਨੀ ਕੋਈ ਨਾ ਪ੍ਰਧਾਨ ਮੰਤਰੀ ਵਾਸ ਯੋਜਨਾ ਸਪੋਰਟ ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ ਮੇਰੇ ਥੱਲੇ ਤੇ ਨਾ ਇਹ ਨੀਚੀ ਦੇ ਵਿੱਚ ਹੀ ਜਾਣ ਰਹੀ ਦੀ ਹਾਂ ਇਹ ਇਸ ਕਰਕੇ ਆ ਵੀ ਤੁਸੀਂ ਥੱਲੇ ਨਾ ਆ ਜਿਓ ਇਹ ਆਪਦੀ ਜਾਨ ਨਾ ਪਿਆਰੀ ਹੈ ਮੇਨ ਹੋਈ ਸੀ ਇਹ ਆ ਤਾਂ ਨਦਰ ਤੋਂ ਸਾਰੇ ਚੜ ਰਾ ਲੱਗ ਗਿਰਨ ਦੇ ਪਾਣੀ ਕਰਦੇ 15 ਮੇ 15 ਨਾਲ ਲੱਗੇ ਮੇਰਾ ਉਹ ਕਢਵਾਨਾ ਪਵਾ ਦੇ ਮਤ ਪਵਾ ਦੇ ਸ਼ੰਡ ਪਵਾ ਦੇ ਬਬਾ ਨਹੀਂ ਕਿੱਥੇ ਬਣਾ ਦੋ ਮੈਂ ਤਾਂ ਬਸ ਉਹ ਹੀ ਕਹਿ ਰਹਾ ਕੋਈ ਨਹੀਂ ਕਬਰਾਂ ਵਧੀਆ 15 ਮਹੀਨੇ 15 ਫਿਰ ਆਪਾਂ ਐ ਕਰਦੇ ਜੀ ਜਿਹੜਾ ਮਲਵਾ ਸੱਟਦੇ ਪਏ ਨੇ ਉਹ ਮਲਵਾ ਪਵਾ ਦਿੰਨੇ ਇੱਥੇ ਹਾਂ ਐ ਕਰ ਲਿਆ ਪਰਤ ਹੋ ਜਾਈਂ ਫਿਰ ਇੱਕ ਕੰਧ ਕਢਾ ਕੇ ਉੱਪਰ ਸ਼ੈੱਡ ਪਵਾ ਕੇ ਤੇ ਉਹ ਸਾਮਣੇ ਇੱਟਾਂ ਵਰਤੀਆਂ ਜਾਣੀਆਂ ਇਹ ਹੀ ਵਰਤੀਆਂ ਜਾਣੀਆਂ ਹਾਂ ਵੀ ਕੇ ਰਕਰ ਬਚਾਅ ਹੋ ਜਾਊਗਾ ਜੀ ਉਹ ਪਈਆਂ ਉੱਥੇ ਉਹ ਪਈਆਂ ਪਿਛਲੇ ਮਹੀਨੇ ਕਰਵਾ ਦਿੰਨੇ ਮਾਤਾ ਕੋਈ ਇੱਟਾਂ ਪੱਥਰ ਪਰ ਸੀਮੈਂਟ ਦੇ ਦਾ ਮਾਦਨ ਲੈ ਕੇ ਦੇ ਕੇ ਨਾ ਉੱਤੇ ਛੱਤ ਪਾ ਦੇ ਇੱਕ ਕਰ ਬਸ ਠੀਕ ਹੈ ਸਰ ਹਾਂ ਚਾਦਰਾਂੀਆਂ ਪਾ ਦੇਣਾ ਜੀ ਅੱਛਾ